ਕਿਉਂਕਿ ਪਰਮਾਤਮਾ ਵਿਆਪਕ ਹੈ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਉਤੇ ਹਾਥੀ ਤੋਂ ਲੈ ਕੇ ਕੀੜੀ ਤੱਕ, ਜ਼ਰਰੇ ਤੋਂ ਲੈ ਕੇ ਸੂਰਜ ਤੱਕ ਵਿਆਪਕ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਵਾਕ। ਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਪਰਮਾਤਮਾ ਨੂੰ ਕਿਧਰੇ ਵਿਅਕਤੀ ਨਾ ਮੰਨ ਲੈਣਾ। ਪਰਮਾਤਮਾ ਵਿਅਕਤੀ ਨਹੀਂ ਹੈ, ਸ਼ਕਤੀ ਹੈ। ਆਮ ਬੜਾ ਭਾਰੀ ਭੁਲੇਖਾ ਹੈ ਪਰਮਾਤਮਾ ਬਾਰੇ। ਪਰਮਾਤਮਾ ਕੋਈ ਵਿਅਕਤੀ ਨਹੀਂ ਹੈ, ਸ਼ਕਤੀ। ਅਗਰ ਉਸ ਨੂੰ ਵਿਅਕਤੀ ਮੰਨੋਗੇ ਤਾਂ ਜਨਮ ਮੰਨਣਾ ਪਏਗਾ, ਔਰ ਜੇ ਜਨਮ ਮੰਨ ਲਿਆ ਤਾਂ ਫਿਰ ਮਰਨ ਵੀ ਮੰਨਣਾ ਪਏਗਾ। ਜੇ ਭਗਵਾਨ ਜਮਿਆ ਤਾਂ ਫਿਰ ਭਗਵਾਨ ਮਰੇਗਾ ਵੀ। ਗੁਰੂ ਨਾਨਕ ਨੇ ਕਿਹਾ ਅਜੋਨੀ, ਤੇਰਾ ਕੋਈ ਜਨਮ ਨਹੀਂ। ਤੇ ਕਲਗੀਧਰ ਪਿਤਾ ਕਹਿੰਦੇ ਨੇ ਅਜਨਮ ਹੈ ਅਮਰਨ ਹੈ, ਤੇਰਾ ਕੋਈ ਜਨਮ ਨਹੀਂ, ਤੇਰੀ ਕੋਈ ਮ੍ਰਿਤੂ ਨਹੀਂ। ਅਗਰ ਉਸ ਨੂੰ ਵਿਅਕਤੀ ਮੰਨ ਲਈਏ ਤਾਂ ਉਸਦੇ ਮਾਂ-ਬਾਪ ਮੰਨਣੇ ਪੈਂਦੇ ਨੇ, ਤੇ ਜੇ ਮਾਂ-ਬਾਪ ਮੰਨ ਲਈਏ ਤਾਂ ਜ਼ਾਤ ਪਾਤ ਵੀ ਮੰਨਣੀ ਪੈਂਦੀ ਹੈ। ਪਾਤਸ਼ਾਹ ਕਹਿੰਦੇ ਨਾ ਤਾਤ ਹੈ ਨਾ ਮਾਤ ਹੈ ਨਾ ਜ਼ਾਤ ਹੈ ਨਾ ਪਾਤ ਹੈ, ਤੇਰੇ ਕੋਈ ਮਾਂ-ਬਾਪ ਨਹੀਂ, ਤੇਰੀ ਕੋਈ ਜ਼ਾਤ ਪਾਤ ਨਹੀਂ। ਅਗਰ ਪਰਮਾਤਮਾ ਨੂੰ ਵਿਅਕਤੀ ਮੰਨ ਲਈਏ ਤਾਂ ਵਿਅਕਤੀ ਇੱਕ ਸਮੇਂ 'ਚ ਇੱਕੋ ਹੀ ਥਾਂ ਤੇ ਆਉਂਦਾ, ਸਾਰੀ ਥਾਵਾਂ ਤੇ ਨਹੀਂ ਆਉਂਦਾ। ਇਤਨੀ ਮੈਂ ਅਰਜ਼ ਕਰਾਂ, ਆਪ ਇੱਥੇ ਗੁਰਦੁਆਰੇ 'ਚ ਬੈਠੇ ਹੋ, ਇਸ ਤੋਂ ਇਲਾਵਾ ਹੋਰ ਕਿਧਰੇ ਵੀ ਨਹੀਂ ਹੋ। ਮੈਂ ਇੱਥੇ ਸਤਿਗੁਰਾਂ ਦੀ ਹਜ਼ੂਰੀ 'ਚ ਤੁਹਾਡੇ ਸਾਹਮਣੇ ਸਟੇਜ ਤੇ ਬੈਠਾ, ਮੈਂ ਇਸ ਤੋਂ ਇਲਾਵਾ ਹੋਰ ਕਿਧਰੇ ਵੀ ਨਹੀਂ ਹਾਂ। ਅਗਰ ਪਰਮਾਤਮਾ ਵਿਅਕਤੀ ਹੈ ਤਾਂ ਹੋਵੇਗਾ ਕਿਧਰੇ ਸੱਤਵੇਂ ਅਸਮਾਨ ਤੇ, ਕਮ ਸੇ ਕਮ ਇੱਥੇ ਤੇ ਨਹੀਂ ਹੈ। ਜਾਂ ਪਾਤਾਲ ਦੇ ਵਿੱਚ ਬੈਠਾ ਹੋਵੇਗਾ, ਜਾਂ ਕਾਲਾ ਕੈਲਾਸ਼ ਪਰਬਤ ਤੇ ਹੋਵੇਗਾ। ਲੋਕਾਂ ਨੇ ਵੱਖ-ਵੱਖ ਥਾਂ ਤੇ ਬਿਠਾਇਆ ਹੋਇਆ ਰੱਬ ਨੂੰ, ਜਿਨ੍ਹਾਂ ਨੇ ਰੱਬ ਨੂੰ ਵਿਅਕਤੀ ਮੰਨਿਆ, ਪਰਮਾਤਮਾ ਨੂੰ ਵਿਅਕਤੀ ਮੰਨਿਆ। ਸਾਹਿਬ ਕਹਿੰਦੇ ਨੇ ਤੂੰ ਸਭਨੀ ਥਾਈਂ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਤੂੰ ਸਭਨੀ ਥਾਈਂ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਤੂੰ ਤੇ ਵਿਆਪਕ ਹੈ, ਹਰ ਥਾਂ ਤੇ ਹੈ। ਹਰ ਥਾਂ ਤੇ ਵਿਅਕਤੀ ਨਹੀਂ ਹੋ ਸਕਦਾ, ਬਿਲਕੁਲ ਨਹੀਂ ਹੋ ਸਕਦਾ। ਹਰ ਥਾਂ ਤੇ ਮਨੁੱਖ ਨਹੀਂ ਹੋ ਸਕਦਾ। ਕਲਗੀਧਰ ਪਿਤਾ ਕਹਿੰਦੇ ਨੇ ਸੋ ਕਿਉ ਮਾਨੁਖ ਰੂਪ ਕਹਾਏ, ਸਿੱਧ ਸਮਾਧ ਸਾਧ ਕਰ ਹਾਰੇ, ਕਿਉ ਨਾ ਦੇਖਣ ਪਾਏ। ਉਹਨੂੰ ਮਨੁੱਖ ਕਿਸ ਤਰ੍ਹਾਂ ਆਖੋਗੇ? ਉਹ ਮਨੁੱਖ ਦੀ ਤਰ੍ਹਾਂ ਨਹੀਂ ਦਿਖਾਈ ਦਿੱਤਾ। ਅਗਰ ਮਨੁੱਖ ਹੈ ਤਾਂ ਫਿਰ ਪੂਜਣ ਦੀ ਲੋੜ ਕੀ ਹੈ? ਅੱਜ ਜੰਮਿਆ ਕੱਲ ਮਰ ਜਾਏਗਾ, ਸਿਰਫ ਸੀਮਤ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਮਨੁੱਖ ਨੂੰ ਰੱਬ ਮੰਨਿਆ ਹੋਇਆ ਅਗਿਆਨ ਵਸ ਹੋ ਕੇ, ਕਿਸੇ ਦਾ ਰੱਬ ਦਿੱਲੀ ਹੈ, ਕਿਸੇ ਦਾ ਰੱਬ ਬਿਆਸ ਦੇ ਚ ਹੈ, ਕਿਸੇ ਦਾ ਰੱਬ ਜੋ ਹੈ ਬਨਾਰਸ ਦੇ ਚ ਹੋਵੇਗਾ, ਕਿਸੇ ਦਾ ਰੱਬ ਕੋਈ ਮੱਕੇ ਚ ਹੈ, ਵਿਅਕਤੀ। ਤੇ ਹੁਣ ਵਿਪਤਾ ਪੈ ਜਾਏ ਇੱਥੇ ਸਾਨੂੰ ਤੇ ਪੁਕਾਰੀਏ, ਤੇ ਜਿਤਨੀ ਦੇਰ ਦੇ ਵਿੱਚ ਉਹ ਦਿੱਲੀ ਤੋਂ ਬਿਆਸ ਤੋਂ ਇੱਥੇ ਆਏਗਾ, ਸ਼ਾਇਦ ਤੇ ਭੋਗ ਹੀ ਪੈ ਜਾਏ ਸਾਡਾ, ਰਹਿਣਾ ਕੀ ਹੈ? ਕੱਖ ਵੀ ਨਹੀਂ ਰਹਿਣਾ। ਗਾਲਿਬ ਕਹਿੰਦੇ ਨੇ ਹਮਨੇ ਮਾਨਾ ਕਿ ਤਗਾਫੁਲ ਨਾ ਕਰੋਗੇ ਲੇਕਿਨ ਖਾਕ ਹੋ ਜਾਏਂਗੇ ਹਮ ਤੁਮਕੋ ਖਬਰ ਹੋਣੇ ਤੱਕ। ਕਿ ਠੀਕ ਹੈ ਤੂੰ ਦੇਰੀ ਨਹੀਂ ਕਰੇਗਾ, ਪਰ ਜਿੰਨੇ ਚਿਰ ਤੱਕ ਤੂੰ ਸਾਡੇ ਤੱਕ ਪਹੁੰਚੇਗਾ ਸਾਡਾ ਤੇ ਭੋਗ ਪੈ ਜਾਣਾ, ਰਹਿਣਾ ਕੀ ਹੈ ਸਾਡਾ।
ਨਹੀਂ, ਉਹ ਪਰਮਾਤਮਾ ਚਾਹੀਦਾ ਕਿਹੜਾ? ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਾਈ। ਜਿੱਥੇ ਉਸ ਦੀ ਆਰਾਧਨਾ ਕਰੀਏ ਉੱਥੇ ਹੀ ਮੌਜੂਦ ਹੋਵੇ। ਜਹ ਧਿਰ ਦੇਖਾਂ ਤੇ ਧਿਰ ਮੌਜੂਦ। ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਹਰ ਵਕਤ ਸਦਾ ਸੰਗ। ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਪ੍ਰਕਾਸ਼ ਦੇ ਰੂਪ ਵਿੱਚ ਪ੍ਰਮਾਤਮਾ ਵਿਆਪਕ ਹੈ, ਸ਼ਬਦ ਦੇ ਰੂਪ ਵਿੱਚ ਗੁਰੂ ਵਿਆਪਕ ਹੈ। ਕਿਧਰੇ ਵੀ ਜੰਗਲ ਵਿੱਚ ਕੋਈ ਬੈਠੇ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਸਫਰ ਦੇ ਚ ਰਸਨਾ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਈ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਸ਼ਬਦ ਹਰ ਵਕਤ ਮਨੁੱਖ ਦੇ ਨਾਲ ਰਹਿ ਸਕਦਾ ਹੈ ਔਰ ਪਰਮਾਤਮਾ ਜੋ ਪ੍ਰਕਾਸ਼ ਰੂਪ ਹੈ ਉਹ ਵਿਆਪਕ ਹੈ, ਹਰ ਥਾਂ ਤੇ ਹੈ। ਜੋ ਹਰ ਥਾਂ ਤੇ ਨਹੀਂ ਉਹ ਗੁਰੂ ਨਹੀਂ, ਜੋ ਹਰ ਥਾਂ ਤੇ ਨਹੀਂ ਉਹ ਪ੍ਰਭੂ ਵੀ ਨਹੀਂ, ਪਰਮਾਤਮਾ ਵੀ ਨਹੀਂ। ਨਾ ਗੁਰੂ ਵਿਅਕਤੀ ਹੈ ਨਾ ਪ੍ਰਭੂ ਵਿਅਕਤੀ ਹੈ, ਇਤਨੀ ਮੈਂ ਅਰਜ਼ ਕਰਦੇ ਹਾਂ। ਪਰਮਾਤਮਾ ਸ਼ਕਤੀ ਹੈ, ਪ੍ਰਕਾਸ਼ ਹੈ, ਗੁਰੂ ਸ਼ਕਤੀ ਹੈ, ਸ਼ਬਦ ਹੈ। ਖੈਰ, ਇਤਨੇ ਵਿਚਕਾਰ ਜੋ ਹੈ ਪ੍ਰਕਰਨ ਆ ਗਿਆ। ਅਗਰ ਈਸ਼ਵਰ ਨੂੰ ਵਿਅਕਤੀ ਮੰਨੋਗੇ ਤਾਂ ਵਿਅਕਤੀ ਇੱਕੋ ਸਮੇਂ ਇੱਕੋ ਹੀ ਥਾਂ ਤੇ ਹੈ, ਸਾਰੀ ਥਾਵਾਂ ਤੇ ਨਹੀਂ ਹੈ। ਕਮ ਸੇ ਕਮ ਇੱਥੇ ਤੇ ਨਹੀਂ ਹੈ, ਤੁਹਾਡੇ ਐਸ ਕੈਨੇਡਾ ਦੇ ਟੋਰਾਂਟੋ ਦੇ ਤੇ ਨਹੀਂ ਹੈ, ਇਸ ਸ਼ਹਿਰ ਦੇ ਤੇ ਨਹੀਂ ਹੈ। ਕੈਲਾਸ਼ ਪਰਬਤ ਤੇ ਹੋਵੇਗਾ। ਇਸਲਾਮ ਦੇ ਕੁਝ ਮੁਦਈਆਂ ਨੇ ਉਹਨੂੰ ਸੱਤਵੇਂ ਅਸਮਾਨ ਤੇ ਬਿਠਾਇਆ। ਇੱਕ ਅਸਮਾਨ ਤੱਕ ਹੀ ਪਹੁੰਚਣ ਦੀ ਹਿੰਮਤ ਕੋਈ ਨਹੀਂ, ਸੱਤਵੇਂ ਤੇ ਕਿੱਥੋਂ ਪਹੁੰਚੀਏ? ਖੁਦਾ ਨਾਲ ਸੰਬੰਧ ਹੀ ਨਹੀਂ ਜੁੜੇਗਾ, ਗੱਲ ਖਤਮ। ਕਿਸੇ ਨੇ ਸੱਤਵੇਂ ਪਾਤਾਲ ਦੇ ਵਿੱਚ ਬਿਠਾਇਆ ਹੈ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈ ਸਾਚਾ ਸਿਰਜਣਹਾਰ ਜੀਉ। ਜੋ ਵਿਆਪਕ ਨਹੀਂ, ਨਾ ਗੁਰੂ ਹੈ ਨਾ ਉਹ ਪ੍ਰਭੂ ਹੈ, ਇਤਨੀ ਮੈਂ ਅਰਜ਼ ਕਰਦੇ ਹਾਂ। ਉਹ ਵਿਅਕਤੀ ਨਹੀਂ ਹੈ, ਸ਼ਕਤੀ ਹੈ। ਆਪਾਂ ਅਰਦਾਸ ਕਰਦੇ ਨਾ, ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਏ ਧਿਆਏ। ਭਗਉਤੀ ਮੀਨ ਸ਼ਕਤੀ, ਤੇ ਸ਼ਕਤੀ ਹੈ, ਵਿਅਕਤੀ ਨਹੀਂ ਹੈ। ਮੈਂ ਫਿਰ ਅਰਜ਼ ਕਰਾਂ, ਅਗਰ ਉਹ ਵਿਅਕਤੀ ਹੈ ਤਾਂ ਫਿਰ ਉਸ ਦਾ ਜਨਮ ਹੋਵੇਗਾ। ਤੇ ਗੁਰੂ ਨਾਨਕ ਕਹਿੰਦੇ ਨੇ, ਸੋ ਮੁਖ ਜਲੇ ਜਿਤ ਕਹੇ ਠਾਕਰ ਜੋਨੀ। ਉਹਦੀ ਜ਼ਬਾਨ ਜਲ ਜਾਣੀ ਚਾਹੀਦੀ ਜੋ ਕਹਿੰਦਾ ਭਗਵਾਨ ਜੰਮ ਪਿਆ। ਤੇ ਜੇ ਭਗਵਾਨ ਜੰਮ ਪਿਆ ਤਾਂ ਭਗਵਾਨ ਮਰੇਗਾ, ਫਿਰ ਉਹਦੀ ਅਰਥੀ ਵੀ ਨਿਕਲੇਗੀ। ਅਜਨਮ ਹੈ ਅਮਰਨ ਹੈ। ਗੁਰੂ ਨਾਨਕ ਕਹਿੰਦੇ ਨੇ ਅਜੋਨੀ, ਤੇਰਾ ਕੋਈ ਜਨਮ ਨਹੀਂ। ਸਤਿਗੁਰੂ ਕਹਿੰਦੇ ਨੇ ਤੇਰੀ ਕੋਈ ਤਾਤ ਮਾਤ ਨਹੀਂ, ਤੇਰੀ ਕੋਈ ਜ਼ਾਤ ਪਾਤ ਨਹੀਂ। ਕਲਗੀਧਰ ਪਿਤਾ ਕਹਿੰਦੇ ਨੇ ਅਕਾਏ ਅਜਾਏ, ਤੇਰੀ ਕੋਈ ਇਸ ਤਰ੍ਹਾਂ ਦੀ ਕਾਇਆ ਨਹੀਂ ਹੈ। ਅਜਾਏ, ਤੈਨੂੰ ਕਿਸੇ ਨੇ ਜਨਮ ਨਹੀਂ ਦਿੱਤਾ। ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਮ੍ਰਿਤ ਹੈ, ਤੂੰ ਅਕ੍ਰਿਤ ਹੈ, ਤੂੰ ਕਿਸੇ ਦਾ ਬਣਾਇਆ ਹੋਇਆ ਨਹੀਂ ਹੈ।
ਇਸ ਵਾਸਤੇ ਤੈਨੂੰ ਕੋਈ ਮਿਟਾ ਵੀ ਨਹੀਂ ਸਕਦਾ। ਅਗਰ ਤੈਨੂੰ ਕੋਈ ਬਣਾ ਸਕਦਾ, ਤੈਨੂੰ ਕੋਈ ਮਿਟਾ ਵੀ ਸਕਦਾ ਹੈ। ਗੁਰੂ ਨਾਨਕ ਵੀ ਕਹਿੰਦੇ ਨੇ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹਦੀ ਸਥਾਪਨਾ ਨਹੀਂ ਹੋ ਸਕਦੀ, ਉਹਨੂੰ ਬਣਾਇਆ ਨਹੀਂ ਜਾ ਸਕਦਾ। ਉਹ ਤੇ ਇੱਕ ਵਿਆਪਕ ਸਤ੍ਹਾ ਹੈ, ਉਹ ਸ਼ਕਤੀ ਹੈ, ਵਿਅਕਤੀ ਨਹੀਂ। ਅਗਰ ਉਸ ਨੂੰ ਵਿਅਕਤੀ ਮੰਨੀਏ ਤੇ ਇੱਕ ਹੋਰ ਦੋਸ਼ ਵੀ ਖੜਾ ਹੋ ਜਾਂਦਾ ਹੈ। ਵਿਅਕਤੀ ਦੇ ਦੋ ਰੂਪ ਨੇ, ਨਰ ਮਦੀਨ, ਇਸਤਰੀ ਤੇ ਪੁਰਸ਼। ਫਿਰ ਫੈਸਲਾ ਕਰੀਏ, ਪਰਮਾਤਮਾ ਨਰ ਹੈ ਕਿ ਨਾਰੀ ਹੈ, ਇਸਤਰੀ ਹੈ ਕਿ ਪੁਰਸ਼ ਹੈ, ਇਹ ਵੀ ਫੈਸਲਾ ਕਰਨਾ ਪਏਗਾ। ਇਹ ਵੀ ਮੈਂ ਆਪ ਦੀ ਗਿਆਤ ਲਈ ਅਰਜ਼ ਕਰਾਂ, ਕਿਉਂਕਿ ਵਿਅਕਤੀ ਦਾ ਇੱਕ ਰੂਪ ਨਹੀਂ ਹੈ। ਮਨੁੱਖ ਇੱਥੇ ਦੁਬਿਧਾ 'ਚ ਫਸਿਆ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਪਰਮਾਤਮਾ ਨੂੰ ਵਿਅਕਤੀ ਮੰਨਿਆ, ਦੁਬਿਧਾ ਵਸ ਹੋ ਕੇ ਕਿਧਰੇ ਨਾਰੀ ਦੀ ਪੂਜਾ ਕਰਦੇ ਨੇ, ਕਿਧਰੇ ਪੁਰਸ਼ ਦੀ ਪੂਜਾ ਕਰਦੇ ਨੇ। ਹਿੰਦੁਸਤਾਨ ਦੇ ਵਿੱਚ ਵੀ ਦੁਬਿਧਾ ਹੈ। ਤੋ ਵਿਆਪਕ ਰੂਪ ਦੇ ਵਿੱਚ ਨਾਰੀ ਦੀ ਵੀ ਪੂਜਾ ਹੈ, ਵੈਸ਼ਨੋ ਦੇਵੀ, ਦੁਰਗਾ ਦੇਵੀ, ਕਾਲੀ ਦੇਵੀ, ਕੁਮਖਿਆ ਦੇਵੀ, ਲਕਸ਼ਮੀ ਦੇਵੀ। ਇਹ ਕੁਛ ਦੇਵੀਆਂ ਫਿਲਮਾਂ ਵਾਲੇ ਨੇ ਪੈਦਾ ਕੀਤੀਆਂ ਨੇ, ਸੰਤੋਸ਼ੀ ਮਾਂ ਇਹਦੇ ਆਦਿਕ ਹੋਰ ਕਈ। ਇੱਕ ਦਫਾ ਮੰਨ ਲਈਏ ਪਰਮਾਤਮਾ ਵਿਅਕਤੀ ਹੈ, ਤਾਂ ਫਿਰ ਮਨੁੱਖ ਨਰ ਨਾਰੀ ਦੀ ਪੂਜਾ ਤੋਂ ਬਚ ਨਹੀਂ ਸਕਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਸੁਨ ਮੰਡਲ ਇੱਕ ਜੋਗੀ ਬੈਸੇ। ਸੁਨ ਸਮਾਧ ਅਵਸਥਾ ਵਿੱਚ ਜ਼ਰਰੇ ਜ਼ਰਰੇ ਨਾਲ ਇੱਕ ਜੁੜਿਆ ਹੋਇਆ ਦਿਖਾਈ ਦੇ ਰਿਹਾ ਹੈ। ਜੋਗੀ ਕਹਿੰਦੇ ਨੇ ਜੁੜਿਆ ਹੋਇਆ। ਸੁਨ ਸਮਾਧ ਅਵਸਥਾ ਦੇ, ਸੁਨ ਸਮਾਧ ਅਨਹਦ ਤੇ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ। ਜਿੱਥੇ ਫੁਰਨੇ ਸ਼ਾਂਤ ਹੋ ਜਾਂਦੇ ਨੇ, ਜਿੱਥੇ ਵਿਚਾਰ ਰੁਕ ਜਾਂਦੇ ਨੇ। ਸੁਨ ਮੰਡਲ ਇੱਕ ਜੋਗੀ ਬੈਸੇ, ਸੁਨ ਸਮਾਧ ਅਵਸਥਾ ਦੇ ਸਾਹਿਬ ਕਹਿੰਦੇ ਨੇ ਇੱਕ ਜੋਗੀ ਹਰ ਇੱਕ ਦੇ ਵਿੱਚ ਬੈਠਿਆ ਹੋਇਆ ਦਿਖਾਈ ਦੇ ਰਿਹਾ, ਜੁੜਿਆ ਹੋਇਆ। ਉਹ ਕੌਣ ਹੈ? ਮਹਾਰਾਜ ਕਹਿੰਦੇ ਨਾਰ ਨਾ ਪੁਰਖ ਕਹੋ ਕੋ ਕੈਸੇ। ਇਸਤਰੀ ਤੇ ਪੁਰਸ਼ ਨਹੀਂ ਹੈ, ਨਾ ਉਹ ਨਾਰ ਹੈ ਨਾ ਉਹ ਨਰ ਹੈ। ਗੁਰੂ ਗ੍ਰੰਥ ਸਾਹਿਬ ਦਾ ਫੈਸਲਾ ਹੈ, ਪਰਮਾਤਮਾ ਨੂੰ ਜੈਸਾ ਮੰਨੋਗੇ ਵੈਸੇ ਹੋ ਜਾਓਗੇ, ਜੈਸਾ ਸੇਵੇ ਤੈਸਾ ਹੋਏ, ਫੈਸਲਾ ਹੈ। ਰੱਬ ਨੂੰ ਜਿਸ ਤਰ੍ਹਾਂ ਦਾ ਮੰਨੋਗੇ ਵੈਸੇ ਹੋ ਜਾਓਗੇ। ਰੱਬ ਨੂੰ ਮਨੁੱਖ ਮੰਨਿਆ, ਮਨੁੱਖ ਦਾ ਹੀ ਜਨਮ ਚੱਲਦਾ ਰਹੇਗਾ, ਇਸ ਤੋਂ ਉੱਚੇ ਨਹੀਂ ਹੋ ਸਕਦੇ ਕੋਈ। ਤੇ ਪੁਰਸ਼ ਹੋ ਕੇ ਪਰਮਾਤਮਾ ਨੂੰ ਨਾਰੀ ਮੰਨ ਲਿਆ, ਇਸਤਰੀ ਮੰਨ ਲਿਆ, ਤੋ ਧਿਆਨ ਇਸਤਰੀ ਦੇ, ਚਿੰਤਨ ਇਸਤਰੀ ਦਾ, ਅੰਦਰ ਸੰਸਕਾਰ ਇਸਤਰੀ ਦੇ ਬਣਨਗੇ। ਗੁਰੂ ਗ੍ਰੰਥ ਸਾਹਿਬ ਦਾ ਫੈਸਲਾ, ਅਗਲਾ ਜਨਮ ਇਸਤਰੀ ਦਾ ਹੋਵੇਗਾ। ਮਹਾਮਾਈ ਕੀ ਪੂਜਾ ਕਰੇ, ਨਰ ਸੇ ਨਾਰ ਹੋਏ ਅਵਤਰੇ। ਸ਼੍ਰੀ ਨਾਮਦੇਵ ਜੀ ਦਾ ਵਾਕ।
ਹੈ ਪੁਰਸ਼, ਪਰਮਾਤਮਾ ਨੂੰ ਨਾਰੀ ਸਾਰੀ ਰਾਤ ਦਾ ਜਗਰਾਤਾ ਮਾਤਾ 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 ਕਰਕੇ ਪੁਕਾਰੀ ਜਾਂਦਾ ਹੈ। ਗੁਸਤਾਖੀ ਮਾਫ, ਮੈਂ ਨਿੰਦਾ ਨਹੀਂ ਕਰ ਰਿਹਾ, ਈਰਖਾ ਵਸ ਹੋ ਕੇ ਨਹੀਂ, ਸਿਧਾਂਤਿਕ ਨੁਕਤਾ। ਗੁਰਮਤਿ ਦੀ ਰੋਸ਼ਨੀ ਬੜੀ ਮਹਾਨ ਰੋਸ਼ਨੀ ਹੈ। ਔਰ ਇਕਬਾਲ ਕਹਿੰਦਾ ਹੈ, ਇਹੀ ਇੱਕ ਮਹਾਪੁਰਸ਼ ਹੈ ਨਾਨਕ ਜੋ ਨਹੀਂ ਸਮਝਿਆ ਗਿਆ, ਨਹੀਂ ਜਾਣਿਆ ਗਿਆ। ਸ਼ਮਾ ਹਕ ਸੇ ਜੋ ਮੁਨੱਵਰ ਹੋ ਉਹ ਇਹ ਮਹਿਫਿਲ ਨ ਥੀ, ਬਾਰਿਸ਼ ਰਹਿਮਤ ਹੋਈ ਪਰ ਜ਼ਮੀਂ ਕਾਬਿਲ ਨ ਥੀ। ਐ ਗੁਰੂ ਨਾਨਕ, ਤੂੰ ਕਦਮ ਕਦਮ ਦੇ ਉੱਤੇ ਸੱਚ ਦਾ ਦੀਵਾ ਜਲਾਇਆ, ਮਹਿਫਿਲ ਤੇ ਅੰਧਿਆਂ ਦੀ ਸੀ, ਤੇਰੇ ਦੀਵੇ ਜਲਾਉਣ ਦੇ ਨਾਲ ਕੀ ਹੋਵੇਗਾ? ਅੰਧੇ ਸਨ। ਸ਼ਮਾ ਹਕ ਸੇ ਜੋ ਮੁਨੱਵਰ ਹੋ ਉਹ ਇਹ ਮਹਿਫਿਲ ਨ ਥੀ, ਬਾਰਿਸ਼ ਰਹਿਮਤ ਹੋਈ ਪਰ ਜ਼ਮੀਂ ਕਾਬਿਲ ਨ ਥੀ। ਤੂੰ ਤੇ ਬੜਾ ਬਰਸਿਆ, ਬਹੁਤ ਬਰਸਿਆ, ਪਰ ਜ਼ਮੀਨ ਪਥਰੇਲੀ ਸੀ, ਬੰਜਰ ਸੀ, ਉਗਿਆ ਤੇ ਕੁਝ ਵੀ ਨਹੀਂ। ਤੇਰਾ ਜਲ ਐਵੇਂ ਵਹਿ ਗਿਆ। ਤੂੰ ਦੀਵੇ ਜਲਾਉਂਦਾ ਰਿਹਾ ਨੌ ਖੰਡ ਪ੍ਰਿਥਵੀ ਵਿੱਚ, ਬੜੀ ਮਿਹਨਤ ਕੀਤੀ ਤੂੰ, ਪਰ ਮਹਿਫਿਲ ਅੰਧਿਆਂ ਦੀ ਸੀ। ਇਕਬਾਲ ਕਹਿੰਦਾ, ਰੂਹੇ ਜ਼ਮੀਨ ਵਿੱਚ ਇਹੀ ਇੱਕ ਮਹਾਪੁਰਸ਼ ਮੈਂ ਦੇਖਦਾ ਜਿਹਨੂੰ ਪੂਰਨ ਤੌਰ ਤੇ ਸਮਝਿਆ ਨਹੀਂ ਗਿਆ, ਕਿਉਂਕਿ ਈਸ਼ਵਰ ਬਾਰੇ ਜਿਤਨੀ ਸਚਾਈ ਗੁਰੂ ਨਾਨਕ ਨੇ ਕਹਿ ਦਿੱਤੀ, ਅਤਕਥਨੀ ਨਹੀਂ, ਇਹ ਕਿਧਰੇ ਵੀ ਨਹੀਂ ਮਿਲੇਗੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੈਂ ਅਕਸਰ ਅਰਜ਼ ਕਰਦਾ ਹਾਂ, ਕੋਈ ਗੁਰੂ ਨਾਨਕ ਦਾ ਇਤਿਹਾਸ ਨਹੀਂ ਹੈ, ਮਤਲਬ ਤੁਸੀਂ ਇਹ ਸਮਝੋ ਇੱਥੋਂ ਲੱਭ ਪਏਗਾ ਗੁਰੂ ਨਾਨਕ ਦਾ ਜਨਮ ਕਿੱਥੇ ਹੋਇਆ ਸੀ, ਉਹ ਜੋਤੀ ਜੋਤ ਕਿੱਥੇ ਸਮਾਏ, ਉਹਨਾਂ ਦੇ ਬੱਚੇ ਕਿਤਨੇ ਸਨ, ਉਹਨਾਂ ਦੀ ਪਤਨੀ ਦਾ ਕੀ ਨਾਂ ਸੀ, ਉਹਨਾਂ ਦੇ ਮਾਂ-ਬਾਪ ਕੌਣ ਸਨ, ਕੁਝ ਵੀ ਨਹੀਂ ਲਿਖਿਆ। ਕੋਈ ਇਤਿਹਾਸ ਨਹੀਂ ਹੈ, ਕੋਈ ਮਿਥਿਹਾਸ ਨਹੀਂ ਹੈ, ਮਿੱਥ ਕੇ ਵੀ ਗੱਲਾਂ ਨਹੀਂ ਕੀਤੀਆਂ ਗਈਆਂ। ਨਿਰੋਲ ਪਰਮਾਤਮਾ ਦੀ ਗੱਲ, ਨਿਰੋਲ ਈਸ਼ਵਰ ਦੀ ਗੱਲ। ਤੁਹਾਨੂੰ ਕਿਸੇ ਵੀ ਗੁਰੂ ਦਾ ਇਤਿਹਾਸ ਨਹੀਂ ਮਿਲੇਗਾ। ਇਹ ਇਤਿਹਾਸਕ ਗ੍ਰੰਥ ਨਹੀਂ ਹੈ, ਇਹ ਗਿਆਨ ਹੈ, ਪਰਮਾਤਮਾ ਦਾ ਗਿਆਨ ਹੈ, ਈਸ਼ਵਰ ਦਾ ਗਿਆਨ ਹੈ, ਅਕਾਲ ਪੁਰਖ ਦਾ ਗਿਆਨ ਹੈ।